ਇਸ ਵਕਤ ਦੀ ਵੱਡੀ ਖਬਰ ਲੈ ਕੇ ਹਾਜ਼ਰ ਹਾਂ। ਦਰਅਸਲ ਦੱਸੀਏ ਤਾਂ ਤੜਕਸਾਰ ਇੱਕ ਵੱਡਾ ਹਾਦਸਾ ਵਾਪਰ ਗਿਆ, ਜਿਸ ਤੋਂ ਬਾਅਦ ਆਲੇ ਦੁਆਲੇ ਦੇ ਵਿੱਚ ਸਨਸਨੀ ਫੈਲ ਚੁੱਕੀ ਹੈ, ਜਿੱਥੇ ਕਿ ਫੌਜ ਦੀ ਗੱਡੀ ਜਿਹੜੀ ਆ ਉਹ 150 ਫੁੱਟ ਡੂੰਗੀ ਖੱਡ ਦੇ ਵਿੱਚ ਡਿੱਗੀ, ਜਿਸ ਦੇ ਨਾਲ ਭਿਆਨਕ ਦਰਦਨਾਕ ਹਾਦਸਾ ਵਾਪਰ ਗਿਆ। ਪੂਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਲੈਂਦੇ ਆ ਕਿ ਜੰਮੂ ਕਸ਼ਮੀਰ ਦੇ ਵਿੱਚ ਇਹ ਵੱਡਾ ਹਾਦਸਾ ਵਾਪਰ ਗਿਆ, ਜਿੱਥੇ ਕਿ ਜੰਮੂ ਕਸ਼ਮੀਰ ਦੇ ਮੇਂਢਰ ਦੇ ਵਿੱਚ ਕੰਟਰੋਲ ਰੇਖਾ ਨੇੜੇ ਜਵਾਨਾਂ ਨੂੰ ਲੈ ਕੇ ਜਾ ਰਿਹਾ ਫੌਜ ਦਾ ਵਾਹਨ ਖਾਈ ਦੇ ਵਿੱਚ ਡਿੱਗ ਗਿਆ। ਸੂਤਰਾਂ ਦੇ ਵੱਲੋਂ ਇਹ ਦੱਸਿਆ ਗਿਆ ਕਿ ਹੁਣ ਤੱਕ 5 ਲਾਸ਼ਾਂ ਬਰਾਮਦ ਕੀਤੀਆਂ ਜਾ ਚੁੱਕੀਆਂ ਨੇ ਅਤੇ ਗੱਡੀ ਦੇ ਵਿੱਚ ਸਵਾਰ ਜਿਹੜੇ ਕਈ ਸੁਰੱਖਿਆ ਕਰਮਚਾਰੀ ਗੰਭੀਰ ਰੂਪ ਨਾਲ ਜ਼ਖਮੀ ਹੋ ਚੁੱਕੇ ਨੇ। ਇਸ ਦੇ ਨਾਲ ਹੀ ਦੱਸੀਏ ਤਾਂ ਭਾਰਤੀ ਫੌਜ ਦਾ ਇਹ ਵਾਹਨ ਜਿਹੜਾ ਵਾ ਮੰਡੇਰ ਦੇ ਵਿੱਚ 150 ਫੁੱਟ ਡੂੰਗੀ ਖਾਈ ਦੇ ਵਿੱਚ ਡਿੱਗ ਗਿਆ। ਇਸ ਗੱਡੀ ਦੇ ਵਿੱਚ ਕੁੱਲ 18 ਜਵਾਨ ਸਵਾਰ ਸੀ, ਜਿਨ੍ਹਾਂ ਚੋਂ 6 ਜਵਾਨ ਗੰਭੀਰ ਰੂਪ ਨਾਲ ਜ਼ਖਮੀ ਹੋਏ ਨੇ ਔਰ ਜਾਣਕਾਰੀ ਇਸ ਬਾਬਤ ਹੈ ਕਿ ਸਾਰੇ ਜਵਾਨ 11 ਮਰਾਠਾ ਰੈਜੀਮੈਂਟ ਦੇ ਸਨ, ਜੋ ਕੰਟਰੋਲ ਰੇਖਾ ਵੱਲ ਜਾ ਰਹੇ ਸੀ ਤੇ ਫੌਜ ਨੇ ਜਵਾਨਾਂ ਦੀ ਭਾਲ ਲਈ ਜਿਹੜਾ ਬਚਾਅ ਮੁਹਿੰਮ ਸ਼ੁਰੂ ਕਰ ਦਿੱਤੀ ਹੈ। ਔਰ ਫੌਜ ਦੇ ਇੱਕ ਅਧਿਕਾਰੀ ਦੇ ਵੱਲੋਂ ਦੱਸਿਆ ਗਿਆ ਕਿ ਲਗਭਗ 18 ਜਵਾਨਾਂ ਨੂੰ ਲੈ ਕੇ ਜਾ ਰਹੀ ਸੀ ਇਹ ਭਾਰਤੀ ਫੌਜ ਦੀ ਜਿਹੜੀ ਗੱਡੀ ਸੀਗੀ ਔਰ ਉਸ ਤੋਂ ਬਾਅਦ 150 ਫੁੱਟ ਡੂੰਗੀ ਖੱਡ ਵਿੱਚ ਡਿੱਗ ਗਈ, ਜਿਸ ਤੋਂ ਬਾਅਦ ਵੱਡਾ ਹਾਦਸਾ ਵਾਪਰ ਗਿਆ ਔਰ ਕਈ ਫੌਜੀ ਜਿਹੜੇ ਜ਼ਖਮੀ ਹੋਏ ਨੇ, ਉਹ ਕਈਆਂ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਫਿਲਹਾਲ ਇਸ ਹਾਦਸੇ ਦੇ ਕਾਰਨ ਦਾ ਪਤਾ ਨਹੀਂ ਲੱਗਿਆ ਕਿ ਹਾਦਸਾ ਕਿਵੇਂ ਹੋਇਆ। ਹਾਲਾਂਕਿ ਇਹ ਮੰਨਿਆ ਜਾ ਰਿਹਾ ਕਿ ਸੜਕ ਦੇ ਮੋੜ ਤੇ ਡਰਾਈਵਰ ਜਿਹੜਾ ਵਾ ਉਹ ਕੰਟਰੋਲ ਗਵਾ ਬੈਠਾ ਸੀਗਾ, ਜਿਸ ਦੇ ਕਰਕੇ ਹਾਦਸਾ ਵਾਪਰ ਗਿਆ। ਔਰ ਸੂਤਰਾਂ ਨੇ ਇਹ ਵੀ ਦੱਸਿਆ ਕਿ ਇਸ ਪਿੱਛੇ ਕਿਸੇ ਅੱਤਵਾਦੀ ਘਟਨਾ ਦੀ ਸੰਭਾਵਨਾ ਕੋਈ ਨਹੀਂ ਹੈ, ਯਾਨੀ ਕਿ ਇੱਕ ਲਾਪਰਵਾਹੀ ਹੋ ਸਕਦੀ ਹੈ ਡਰਾਈਵਰ ਦੀ, ਉਸ ਕਰਕੇ ਵੱਡਾ ਹਾਦਸਾ ਵਾਪਰ ਗਿਆ। ਔਰ ਨਾਲ ਦੀ ਨਾਲ ਦੱਸਿਆ ਗਿਆ ਕਿ 130 ਮੀਟਰ ਦੀ ਦੂਰੀ ਤੇ ਸੀਗੀ ਇਹ ਜਿਹੜੀ ਸਾਡੀ ਚੌਂਕੀ ਤੇ ਉਸ ਤੋਂ ਪਹਿਲਾਂ ਇਹ ਘਟਨਾ ਵਾਪਰੀ ਹੈ। ਔਰ ਉਸ ਤੋਂ ਬਾਅਦ ਵੱਡਾ ਜਦੋਂ ਹਾਦਸਾ ਹੋ ਜਾਂਦਾ ਹੈ ਤੇ ਆਲੇ ਦੁਆਲੇ ਦੇ ਵਿੱਚ ਸਨਸਨੀ ਫੈਲ ਜਾਂਦੀ ਹੈ, ਕਿਉਂਕਿ ਇਹ ਅਜਿਹਾ ਹਾਦਸਾ ਹੋਣਾ ਬਹੁਤ ਜ਼ਿਆਦਾ ਵੱਡੇ ਸਵਾਲ ਵੀ ਖੜਾ ਕਰਦਾ ਹੈ। ਪਰ ਡਰਾਈਵਰ ਦੀ ਲਾਪਰਵਾਹੀ ਦੇ ਨਾਲ ਜਦੋਂ ਉਸ ਦੀ ਗੱਡੀ ਦਾ ਕੰਟਰੋਲ ਜਿਹੜਾ ਨਹੀਂ ਰਿਹਾ, ਗੱਡੀ ਦਾ ਆਊਟ ਆਫ ਕੰਟਰੋਲ ਹੋਈ ਗੱਡੀ, ਤੇ ਉਸ ਤੋਂ ਬਾਅਦ ਇਹ ਹਾਦਸਾ ਵਾਪਰ ਗਿਆ। ਜੰਮੂ ਕਸ਼ਮੀਰ ਵਿੱਚ ਪਿਛਲੇ ਕੁਝ ਸਮੇਂ 'ਚ ਅਜਿਹੇ ਕਈ ਹਾਦਸੇ ਸਾਹਮਣੇ ਆਏ ਨੇ। ਹਾਲਾਂਕਿ 15 ਦਸੰਬਰ ਦੇ ਵਿੱਚ ਸ਼ਦੀ ਖੁਸ਼ੀ ਗੁਰੇਜ਼ ਰੋਡ ਦੇ ਉੱਤੇ ਇੱਕ ਵਾਹਨ ਦੇ ਨਾਲ ਵੀ ਹਾਦਸਾ ਹੋਇਆ ਸੀਗਾ ਔਰ ਕਈ ਫੌਜੀ ਜਿਹੜੇ ਸੀਗੇ ਉਹ ਜ਼ਖਮੀ ਹੋਏ ਸੀ। ਔਰ ਇਸ ਤੋਂ ਬਾਅਦ ਤੁਹਾਨੂੰ ਦੱਸੀਏ ਤਾਂ ਇੱਕ ਜੰਮੂ ਕਸ਼ਮੀਰ ਦੇ ਵਿੱਚ ਹੋਰ ਵੱਡਾ ਹਾਦਸਾ ਹੋਇਆ। ਮੌਕੇ ਦੀਆਂ ਤਸਵੀਰਾਂ ਸਾਹਮਣੇ ਆਈਆਂ ਜਦੋਂ 150 ਫੁੱਟ ਡੂੰਗੀ ਖਾਈ ਦੇ ਵਿੱਚ ਫੌਜ ਦੀ ਗੱਡੀ ਡਿੱਗ ਗਈ ਤੇ 5 ਜਵਾਨਾਂ ਦੀ ਮੌਤ ਦੀ ਖਬਰ ਦੱਸੀ ਜਾ ਰਹੀ ਹੈ ਔਰ ਕਈ ਗੰਭੀਰ ਰੂਪ ਨਾਲ ਜ਼ਖਮੀ ਹੋ ਚੁੱਕੇ ਨੇ, ਜਿਸ ਤੋਂ ਬਾਅਦ ਉਹਨਾਂ ਦਾ ਇਲਾਜ ਹਸਪਤਾਲ ਦੇ ਵਿੱਚ ਕਰਵਾਇਆ ਜਾ ਰਿਹਾ। ਤਾਂ ਇੱਕ ਬੇਹੱਦ ਵੱਡੀ ਤੇ ਖਾਸ ਖਬਰ ਅਸੀਂ ਤੁਹਾਡੇ ਨਾਲ ਸਾਂਝੀ ਕੀਤੀ ਹੈ। ਮੌਕੇ ਦੀਆਂ ਤਸਵੀਰਾਂ ਜਦੋਂ ਤੁਸੀਂ ਦੇਖੋਗੇ, ਤੁਸੀਂ ਹੈਰਾਨ ਹੋਵੋਗੇ ਕਿ ਕੀ ਕੁਝ ਘਟਨਾ ਵਾਪਰੀ, ਕਿਸ ਤਰੀਕੇ ਦੇ ਨਾਲ ਇਹ ਸਥਿਤੀ ਜਿਹੜੀ ਆ ਆਊਟ ਆਫ ਕੰਟਰੋਲ ਹੁੰਦੀ ਹੋਈ ਦਿਖਾਈ ਦਿੱਤੀ ਹੈ। ਹਾਲਾਂਕਿ ਉਸ ਤੋਂ ਬਾਅਦ ਤੁਹਾਨੂੰ ਦੱਸੀਏ ਤੇ ਬਚਾਅ ਕਾਰਜਾਂ ਦੀਆਂ ਟੀਮਾਂ ਮੌਕੇ ਤੇ ਪਹੁੰਚੀਆਂ, ਉਹਨਾਂ ਦੇ ਵੱਲੋਂ ਫੌਜੀ ਜਿਹੜੇ ਜਵਾਨ ਸੀਗੇ ਉਹਨਾਂ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਗਈ ਹੈ, ਪਰ ਇਹ ਹਾਦਸਾ ਜਿਹੜਾ ਹੋਇਆ ਤਾਂ ਉਸ ਤੋਂ ਬਾਅਦ ਇੱਕ ਵੱਡਾ ਅਲਰਟ ਵੀ ਜਾਰੀ ਕਰ ਦਿੱਤਾ ਗਿਆ।